ਦੇ ਵਿੱਚ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰੀਕੇ ਦੇ ਨਾਲ ਡਗਮਗਾਈ ਹੋਈ ਹੈ ਤੇ ਕਿਸੇ ਦੇ ਮਨ ਦੇ ਵਿੱਚ ਕਾਨੂੰਨ ਪ੍ਰਤੀ ਡਰ ਖੌਫ ਨਜ਼ਰ ਨਹੀਂ ਆ ਰਿਹਾ। ਛੋਟੀ ਛੋਟੀ ਗੱਲ ਤੇ ਲੋਕ ਇੱਕ ਦੂਸਰੇ ਨੂੰ ਜਾਨੋਂ ਮਾਰਨ ਤੱਕ ਚਲੇ ਜਾਂਦੇ ਨੇ। ਅਜਿਹਾ ਹੀ ਮਾਮਲਾ Amritsar ਦੇ Kathunangal Toll Plaza ਦੇ ਨਜ਼ਦੀਕ ਇੱਕ ਨਾਮੀ Restaurant ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਗ੍ਰਾਹਕ ਦੇ ਵੱਲੋਂ Burger Order ਕੀਤਾ ਗਿਆ ਤੇ ਜਦੋਂ ਬਰਗਰ ਦਾ ਆਰਡਰ ਨਾ ਪਹੁੰਚਿਆ ਤਾਂ Restaurant ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਦੇ ਵੱਲੋਂ ਗ੍ਰਾਹਕ ਦੇ ਨਾਲ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ, ਜਿਸ ਤੋਂ ਬਾਅਦ Restaurant ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਗ੍ਰਾਹਕ ਦੇ ਉੱਪਰ ਗੋਲੀ ਚਲਾ ਦਿੱਤੀ ਗਈ, ਜਿਸ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਜ਼ਖਮੀ ਨੌਜਵਾਨ ਨੂੰ Amritsar ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਨੌਜਵਾਨ ਦੇ ਹਾਲਾਤ ਬੜੇ ਹੀ ਨਾਜ਼ੁਕ ਬਣੇ ਹੋਏ ਨੇ। ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜ਼ਖਮੀ ਹੋਏ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਦੇ ਅੱਗੇ ਅਪਰਾਧੀਆਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸੋ ਬਰਗਰ ਦਾ ਆਰਡਰ ਲੇਟ ਹੋਣ ਤੇ ਚੱਲੀਆਂ ਗੋਲੀਆਂ। Amritsar ਦੇ ਵਿੱਚ ਇੱਕ ਨੌਜਵਾਨ ਜਿਹੜਾ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ। ਦੱਸਦੇ ਕਿ ਬਰਗਰ ਦਾ ਆਰਡਰ ਦਿੱਤਾ ਗਿਆ ਸੀ, ਬਰਗਰ ਦਾ ਆਰਡਰ ਟਾਈਮ ਸਿਰ ਨਾ ਪਹੁੰਚ ਸਕਿਆ ਬਰਗਰ, ਜਿਸ ਦੇ ਕਰਕੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤੂੰ ਤੂੰ ਮੈਂ ਮੈਂ ਸ਼ੁਰੂ ਹੋਈ, ਜਿਸ ਤੋਂ ਬਾਅਦ ਫਾਇਰਿੰਗ ਹੋਈ। ਸੋ ਜ਼ਖਮੀ ਹੋਇਆ ਇਹ ਨੌਜਵਾਨ, ਉਸ ਦੇ ਹਾਲਾਤ ਨੇ ਜਿਹੜੇ ਕਿ ਹਜੇ ਵੀ ਜਿਹੜੇ ਕਿ ਗੰਭੀਰ ਬਣੇ ਹੋਏ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਪੀੜਿਤ ਪਰਿਵਾਰ ਹੈ ਜਿਹੜਾ ਕਿ ਇਨਸਾਫ ਦੀ ਮੰਗ ਕਰ ਰਿਹਾ ਹੈ, ਪੰਜਾਬ ਸਰਕਾਰ ਤੋਂ ਆਰੋਪੀਆਂ ਤੇ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ, ਮੈਂ ਪਿੰਡ ਝੰਡਿਆਂ ਦਾ ਜੀ, ਮੌਜੂਦਾ ਸਰਪੰਚ ਵੀ ਹਾਂ ਇਸ ਟਾਈਮ।
ਅੱਛਾ।
ਮਾਮਲਾ ਇਹ ਹੋਇਆ ਜੀ, ਉਹ ਬਲਗਨ ਦੇ ਉੱਤੇ ਥੋੜ੍ਹਾ ਜਿਹਾ ਰੇੜਕਾ ਪੈ ਗਿਆ ਸੀ।
ਅੱਛਾ ਜੀ।
ਬਲਗਨ ਉਹ ਆਂਦੇ ਸੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ।
ਹਾਂ। ਅੱਛਾ ਜੀ।
ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਗਨ ਨਹੀਂ ਲੈ ਕੇ ਆਇਆ ਤੇ ਉਹਨੇ ਫੇਰ ਜਾ ਕੇ ਪੁੱਛਿਆ ਵਾ ਕਿ ਸਾਡੇ ਜਿਹੜੇ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ।
ਹੂੰ। ਹੂੰ।
ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ, ਆਰਡਰ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ।
ਹੂੰ।
ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ।
ਹੂੰ।
ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੁਣ ਤੇ ਦੇ ਦੇ।
ਅੱਛਾ ਜੀ। ਹੂੰ।
ਉਹ ਫੇਰ ਗਾੜੀਓਂ ਗਲਤ ਬੋਲਿਆ ਉਹਨੂੰ ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਏਦਾਂ ਨਾ ਬੋਲ, ਮੈਨੇਜਰ ਨਾਲ ਸਾਡੀ ਗੱਲ ਕਰਾ, ਆਪੇ ਉਹਦੇ ਨਾਲ ਗੱਲ ਕਰ ਲੈਂਦੇ ਹਾਂ।
ਹੂੰ। ਹੂੰ। ਹੂੰ।
ਉਹ ਆਂਦਾ ਮੈਨੇਜਰ ਮੈਂ ਹੀ ਲੱਗਾ, ਕੋਈ ਮੈਨੇਜਰ ਨਹੀਂ ਹੋਰ, ਮੈਂ ਹੀ ਮੈਨੇਜਰ ਹਾਂ।
ਹੂੰ। ਹੂੰ।
ਤੇ ਇੱਦਾਂ ਹੋਈ ਆ ਤੇ ਮੁੜ ਕੇ ਬਾਅਦ ਚ ਉਹਨੇ ਸਾਈਡ ਤੇ ਜਾ ਕੇ ਆਪਣੇ ਡੈਡੀ ਨੂੰ ਜਾਂ ਪਤਾ ਨਹੀਂ ਮਾਂ, ਸਾਨੂੰ ਨਹੀਂ ਪਤਾ, ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ।
ਹੂੰ। ਹੂੰ।
ਉਹਨਾਂ ਆਣ ਕੇ ਪੈਲਸ ਦੇ ਅੰਦਰ ਵੜਦਿਆਂ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ, ਚੰਗੇ ਨਹੀਂ ਲੱਗੀਦਾ।
ਹੂੰ।
ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ,
ਹੂੰ।
ਤੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚਲਾਈ ਆ, ਛਾਤੀ ਦੇ ਵਿੱਚ ਵੱਜੀ ਆ, ਉੱਥੋਂ ਤਿਲਕਦੀ ਹੋਈ
ਹੂੰ। ਹੂੰ। ਹੂੰ।
ਅੰਦਰੋਂ ਦੀ ਗਈ ਆ, ਇਹ ਨਹੀਂ ਵੀ ਬਾਹਰੋਂ ਦੀ ਗਈ ਆ।
ਹੂੰ।
ਇੱਕ ਆਪਣਾ ਜਿਹੜਾ ਬਾਂਹ ਦੇ ਵਿੱਚੋਂ ਦੀ ਲੰਘ ਕੇ ਸਾਰ ਪਾਰ ਹੋਈ ਆ, ਗੋਲੀ ਜਿਹੜੀ ਆ ਨਿਕਲ ਗਈ ਹੈ ਵਿੱਚੋਂ।
ਕਿੰਨੇ?
9 ਵਜੇ ਟਾਈਮ ਦੇ ਕਰੀਬ ਹੈਗੀ ਆ। 9 ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲਿਆ।
ਤੁਸੀਂ ਕੀ ਸਮਝਦੇ, ਕਾਰਨ ਕੀ ਹੈ ਕਿ
ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ, ਉਹਦਾ ਪਤਾ ਕਰ ਸਕਦੇ, ਬਹੁਤ ਜ਼ਿਆਦਾ ਗੁੰਡਾਗਰਦੀ ਆ। ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ, ਉਹ ਉਹਦੇ ਕਰਕੇ ਇਹਨੇ ਆਪਣਾ ਦਬ ਦਬਾਈ ਰੱਖਿਆ। ਪਰ ਸਾਨੂੰ ਨਹੀਂ ਪਤਾ ਵੀ ਰੱਖਦਾ ਜਾਂ ਨਹੀਂ ਰੱਖਦਾ। ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ। ਪੁਰਾਣੀ ਰੰਜਿਸ਼ ਕੋਈ ਨਹੀਂ, ਸਿਰਫ ਹੰਕਾਰ ਦਾ ਹੀ, ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ, ਉੱਦਾਂ ਨਹੀਂ ਕੁਛ ਵੀ ਹੋਇਆ।
ਤੇ ਹੁਣ ਪੁਲਿਸ ਆਈ ਹੈ, ਪੁਲਿਸ ਕਿਸ
ਵੇਖੋ ਪੁਲਿਸ ਵੇਖੋ ਆਪਣੀ ਕਾਰਵਾਈ ਕਰਨ ਰਹੀ ਆ। ਸਾਨੂੰ ਉੱਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵਾਈ ਸਹੀ ਕਰੂਗੀ।
ਤੁਸੀਂ ਸਰਪੰਚ?
ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉੱਦਾਂ ਹੀ, ਹਾਂ।
ਇੰਡੀਪੈਂਡੈਂਟ ਜਿੱਤੇ ਸੀ।
ਹਾਂ, ਅਸੀਂ ਨਹੀਂ ਪਾਰਟੀਆਂ ਸੰਬੰਧ ਰੱਖਦੇ।
ਕੀ ਹੁਣ
ਮੁੱਖ ਮੰਤਰੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਵਾਰਦਾਤਾਂ ਤੇ ਠੱਲ ਪਾਉਣੀ ਚਾਹੀਦੀ ਆ, ਇਹੋ ਜਿਹੇ ਬਦਮਾਸ਼ਾਂ ਤੋਂ। ਤੇ ਬੱਚੇ ਦੇ ਹਾਲਾਤ ਤੇ ਕੱਲ੍ਹ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ, ਅੱਜ ਕੋਲ ਠੀਕ ਹੈ, ਹੁਣ ਮੋੜ ਪਿਆ ਵਾ।
ਬਾਪ?
ਇਹ ਗੱਲ ਕਦੀ ਸੋਚੀ ਨਹੀਂ ਸੀ, ਇੱਥੋਂ ਤੱਕ ਪਹੁੰਚਿਆ ਨਹੀਂ।
ਕੱਲਾ ਕੱਲਾ ਬੇਟਾ ਤੁਹਾਡਾ?
ਇਹ ਦੋ ਕਾਕੇ ਆ।
ਦੋ ਕਾਕੇ।
ਉਹ ਵਿਆਹਤੀਆਂ ਵਾ, ਬਾਕੀ ਘਰ ਦੇ ਉਹਦੇ ਬੱਚੇ ਆ, ਬੱਚਾ ਉਹਦਾ ਇੱਕ। ਵੇਖੋ ਅਸੀਂ ਤੇ ਪਹਿਲਾਂ ਵੀ ਮੰਗ ਕਰਨੇ ਤੇ ਹੁਣ ਵੀ ਆਨੇ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਮੁੰਡਿਆਂ ਨੂੰ ਨੱਥ ਪੈਣੀ ਚਾਹੀਦੀ। ਜੋ ਪੰਜਾਬ ਦੇ ਹਾਲਾਤ ਹੋਣ ਡਏ ਆ, ਬਹੁਤ ਨਾਜ਼ੁਕ ਹੋਣ ਡਏ ਆ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ।